ਇੱਕ ਮਿੰਟ ਕਰ ਦੇਣ ਵਾਲੇ ਤੂੰ ਅੱਭੀ ਆਇਓ ਆਇਓ ਕਿਹਨਾਂ ਦਾ ਸ਼ਿਜਰ ਸ਼ਿਜਰ ਯਾਰ ਸ਼ਿਜਰ साईं बाबा पुॼ शाह जी साईं जी आयो साईं जी

yeah okay. ਹਾਂਜੀ ਆਪਣਾ ਨਾਮ ਲਗ ਰਿਹਾ ਹੈ ਬਿਲਕੁਲ ਜੀ ਮੈਂ ਦਾਸਨੀ ਸਹੋਤਾ ਜਿਸ ਤਰ੍ਹਾਂ ਕਿ ਸਾਡੇ ਵੱਲੋਂ ਬਿਲਕੁਲ ਸਹੋਤਾ ਫੈਮਲੀ ਵੱਲੋਂ ਇਹ ਸਾਰੇ ਸਾਈਂ ਬਾਬਾ ਪੁੱਟਨ ਸ਼ਾਹੀ ਕਿਰਪਾ ਦੇ ਨਾਲ ਜਿਹੜੇ ਹਰ ਸਾਲ ਤੀਆਂ ਦੇ ਵਿਆਹ ਜਿਹੜੇ ਆਨੰਦ ਕਾਰਜ ਨੇ ਉਹ ਕੀਤੇ ਜਾਂਦੇ ਉਹ ਸਾਈਂ ਗੁਰਪ੍ਰੀਤ ਸ਼ਾਹੀ ਜੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ ਅਮਰੀਕ ਸਿੰਘ ਜੀ ਵੱਲੋਂ ਸਾਰੇ ਸਮੂੱਚੇ ਸਾਡੀ ਸਹੋਤਾ ਫੈਮਲੀ ਵੱਲੋਂ ਇਹ ਸਾਰੇ ਜਿਹੜੇ ਵਿਆਹ ਸੀ ਉਹ ਕੀਤੇ ਜਾਂਦੇ ਸੀ ਔਰ ਤੁਸੀਂ ਦੇਖਿਆ ਕਿ ਕਿੰਨੀਆਂ ਬਾਤ ਚੜ੍ਹ ਕੇ ਸੰਗਤਾਂ ਦੇ ਵਿੱਚ ਰੌਣਕਾਂ ਸੀ ਔਰ ਖਾਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਉਹ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਹਰ ਇੱਕ ਆ ਦਿੱਤਾ ਜਿਤਨਾ ਕਿ ਸਾਡੇ ਚੀਮਾ ਸਾਹਿਬ ਐਡਵੋਕੇਟ ਚੀਮਾ ਸਾਹਿਬ ਸਾਡੇ ਗੋਗੂ ਭਾਈ ਔਰ ਸਾਡੇ ਸੋਤਾ ਸਾਹਿਬ ਜਿੰਨੀ ਵੀ ਸਾਡੇ ਸ਼ਮਸ਼ੇਰ ਜੀ ਜਿੰਨੀ ਵੀ ਸਾਡੀ ਸਮੁੱਚੀ ਟੀਮ ਹੈਗੀ ਸੀ ਔਰ ਖਾਸ ਕਰਕੇ ਮੀਡੀਆ ਦਾ ਵੀ ਧੰਨਵਾਦ ਕਰਾਂਗੇ ਔਰ ਖਾਸ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਢਿੱਲੋ ਜੀ ਨੇ ਜਿन्हने ਨੇ ਫੋਟੋਗ੍ਰਾਫੀ ਦੀ ਜਿਹੜੀ ਸੇਵਾਵਾਹ ਕੀਤੀ ਹੈ ਔਰ ਨਾਲ ਤੋਂ ਨਾਲ ਜਿੰਨੀ ਵੀ ਵੀਰ ਸੇਵਾ ਕਰ ਰਹੀ ਨਾ ਚਾਹੀਓ ਲੰਗਰ ਦੀ ਆ ਚਾਹੀਓ ਕਿਸੇ ਵੀ ਤਰ੍ਹਾਂ ਦੀ ਸੇਵਾਵਾ ਸਾਰਿਆਂ ਨੇ ਤੁਸੀਂ ਦੇਖ ਸਕਦੇ ਹੋ ਕਿਸੇ ਨੇ ਬੈਡਾਂ ਦੀ ਸੇਵਾ ਕੀਤੀ ਹੈ ਕਿਸੇ ਨੇ ਪ੍ਰੈਸਾਂ ਦੀ ਸੇਵਾ ਕੀਤੀ ਹੈ ਕਿ ਹਰ ਚਾਹ ਜਿਠੇਗੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਕਿ ਸਾਡੇ ਸਮੁੱਚੀ ਟੀਮ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾਂਦਾ ਕਿ ਹਰ ਸਾਲ ਨਸ਼ਿਆਂ ਤੋਂ ਦੂਰ ਉੱਠ ਕੇ ਅਸੀਂ ਹਰ ਫੈਮਲੀਆ ਨੂੰ ਇਹ ਗੱਲ ਕਹਿਣਾ ਚਾਹੁੰਦੇ ਕਿ ਜਿਸ ਤਰ੍ਹਾਂ ਸਹੋਤਾ ਫੈਮਲੀਏ ਸਾਰਾ ਕੁਝ ਕਰਦੀ ਹੈ ਉਸ ਤਰ੍ਹਾਂ ਹੀ ਸਾਰੀਆਂ ਫੈਮਲੀਆ ਉੱਠਣ ਤਾਂ ਜੋ ਹਰ ਇੱਕ ਸੇ ਦਾ ਗਰੀਬ ਦਾ ਪਲਾਹ ਹੋ ਸਕੇ ਗਰੀਬ ਆਪਣੇ ਘਰ ਚ ਜਿੱਥੇ ਧੀਆਂ ਨੂੰ ਬੋਝ ਸਮਝਿਆ ਜਾਂਦਾ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਇਹ ਧੀਆਂ ਬੋਝ ਨਹੀਂ ਹੁੰਦੀਆਂ ਸਾਡੇ ਘਰ ਦੀਆਂ ਰੌਣਕਾਂ ਵੀ ਹੁੰਦੀਆਂ ਕਿਉਂਕਿ ਇਹ ਸਾਡੀਆਂ ਮਾਵਾ ਹੁੰਦੀਆਂ ਅਹੀਂ ਪਰਜਾਈਆਂ ਹੁੰਦੀਆਂ ਸਾਰੇ ਬੰਨੇ ਆਪਾਂ ਮਤਲਬ ਕਿ ਧੀਆਂ ਦੇ ਨਾਲ ਹੀ ਜਿਹੜਾ ਅੱਗੇ ਵੰਚਾ ਉਹ ਚੱਲਦਾ ਹੈ ਦੇਖਣ ਵਾਈ ਜਿਹੜਾ ਤੁਸੀਂ ਅਨੰਦ ਕਾਰ ਕਰਵਾ ਲਿਆ ਪਹਿਲਾਂ ਕਿੱਲੇ ਕਰਦੇ ਆ ਇਹ ਨੂੰ ਲੈਣਗੇ ਇਹ ਤੀਸਰਾ ਬਿਲਕੁਲ ਜੀ ਜਿਹੜਾ ਪ੍ਰੋਗਰਾਮ ਸਾਡਾ ਹੋਇਆ ਬਾਬਾ ਬੁੱਢਣ ਸਾਹਿਬ ਦੀ ਕਿਰਪਾ ਦੇ ਨਾਲ ਤੀਸਰਾ ਜਿਹੜਾ ਸਾਡਾ ਪ੍ਰੋਗਰਾਮ ਸੀ ਪਿੰਡ ਇਬਨਕਲਾਂ ਦੇ ਵਿੱਚ ਸਾਡੇ ਬਿਲਕੁਲ ਸਾਰੇ ਸਾਥੀਆਂ ਵੱਲੋਂ ਜਿਹੜਾ ਇਹ ਪ੍ਰੋਗਰਾਮ ਸੀ ਉਹ ਕੀਤਾ ਗਿਆ ਸੀ ਲੋਟਵਾ ਪਰਵਾਹ ਨੇ ਸਾਰੇ ਇਕੱਠੇ ਹੋਏ ਦਾ ਜੀ ਬਿਲਕੁਲ ਨਹੀਂ ਇਸ ਤਰ੍ਹਾਂ ਦਾ ਕੋਈ ਵੀ ਨਹੀਂ ਹੁੰਦਾ ਜਿਸ ਤਰ੍ਹਾਂ ਕਿ ਸਾਡੇ ਕੋਲ ਜਿਹੜਾ ਵੀ ਮਤਲਬ ਆ ਜਾਵੇ ਹਰ ਸਾਲ ਦੇ ਅਸੀਂ ਇਸ ਵਾਰੀ ਵੀ ਉਹ ਅਪੀਲ ਕੀਤੀ ਹੈ ਕਿ ਜਿੰਨੇ ਵੀ ਮੈਰਿਜ ਇਸ ਵਾਰੀ ਅਸੀਂ ਜਦੋਂ ਹੁਣ ਆਨੰਦਕਾਰਜ ਹੋਏ ਨੇ ਉਹਦੇ ਵਿੱਚ ਵੀ ਅਸੀਂ ਬਿਲਕੁਲ ਦੱਸਿਆ ਕਿ ਆਨੰਦਕਾਰਜਾਂ ਦੇ ਵਿੱਚ ਕਿ ਜਿਸ ਤਰ੍ਹਾਂ ਕਿ ਜਿਤਨਾ ਵੀ ਕਿਸੇ ਦੇ ਮੈਰਿਜ ਹੁੰਦੇ ਆ ਉਹ ਸਾਨੂੰ ਬਿਲਕੁਲ 2 ਮਹੀਨੇ ਪਹਿਲਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ ਤਾਂ ਜੋ ਅਸੀਂ ਪਹਿਨਾਂ ਦੀਆਂ ਜਿਹੜੀਆਂ ਮੈਰਿਜਾਂ ਆ ਆਨੰਦਕਾਰਜਾਂ ਜੇ ਅਸੀਂ ਕਿਉਂਕਿ ਅਸੀਂ ਵੀ ਹੋਰ ਉਪਰਾਲੇ ਕਰਨੇ ਹੁੰਦੇ ਸਾਰਿਆਂ ਦੇ ਨਾਲ ਨਾਲ ਲਾਟੈਸਪੋਤਾ ਹੋ ਗਿਆ ਅਗਲੇ ਸਾਲ ਹੋਰ ਜਗਤ ਪਾਲੀ ਦੇ ਕਿਤੇ ਗਾਂ ਹੋਰ ਵੱਡੇ ਦਾ ਪੰਜਾਬ ਵਿੱਚ ਵੱਡੇ ਪੱਲੇ ਪੈ ਜਾਊਗਾ ਬਿਲਕੁਲ ਜੀ ਬਿਲਕੁਲ ਜਿਸ ਤਰ੍ਹਾਂ ਦਾ ਵੀ ਉਪਰਾਲਾ ਹੋਏਗਾ ਤੁਹਾਡੇ ਵਰਗੇ ਵੀਰਾਂ ਕਿਉਂਕਿ ਸਾਡੇ ਨਾਲ ਹੋਰ ਵੀ ਵੀਰ ਹੈਗੇ ਨੇ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਬਿਲਕੁਲ ਇਹ ਭਾਵੇਂ 21 ਮੈਰਜਾ ਹੋਣ ਚਾਹੀਏ 11 ਹੋਣ ਚਾਹੀਏ 51 ਹੋਣ ਜਿੰਨੇ ਵੀ ਮੈਰਜਾ ਹੋਣਗੀਆਂ ਉਹ ਸਾਡੇ ਨਾਲ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਚਾਹੇ ਉਹ ਹੁਣ ਤੋਂ ਅੱਜ ਤੋਂ ਹੀ ਆਪਣਾ ਨਾ ਜਿਹੜਾ 11 ਨਵੰਬਰ ਹੁੰਦੀ ਹੈ 11 ਨਵੰਬਰ ਨੂੰ ਹਰ ਸਾਲ ਦੀ ਤਰ੍ਹਾਂ ਆਪਾਂ ਬੁੱਢਣ ਸ਼ਾਦੀ ਕਿਰਪਾ ਦੇ ਨਾਲ ਅਸੀਂ ਇਹ ਮੇਲੇ ਕਰਾਏ ਜਾਂਦੇ ਹਾਂ ਔਰ ਸਾ ਕਿ ਫੇਰੇ ਇਹ ਤੀਆਂ ਨੂੰ ਤੋੜਿਆ ਜਾਂਦਾ ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਸਾਰਾ ਜਿੰਨੀਆਂ ਵੀ ਸਾਡੀਆਂ ਫਹਿਮੀਆਂ ਸੀ ਸਾਡੇ ਪ੍ਰਾਸ ਸੀ ਸਾਰੇ ਨਾਲ ਖੜ ਕੇ ਫੇਰੇ ਇਹ ਪੈਣਾ ਨੂੰ ਆਪਾਂ ਤੋੜ ਰਹੇ ਆ। ਨਾਲ ਕੇ ਰਾਜ ਦੇ ਪੁਆਵਾ ਜਿਹੜੀ ਜਗ੍ਹਾ ਬਣਾਇਆ ਗਿਆ ਹੈ। ਨਾਮ ਬਰਾਬਰੀ ਸਿੰਘ ਇਬਨ ਕਲਾ ਜਿਲ੍ਹਾ ਅੰਮ੍ਰਿਤਸਰ ਦਿਰਨ ਵਾਲੇ ਆ। ਸਭ ਤੋਂ ਪਹਿਲਾਂ ਧੰਨਵਾਦ ਹੈ ਜੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਜਿਨ੍ਹਾਂ ਦੀ ਬਦੌਲਤ ਤੇ ਗੁਰੂ ਨਾਨਕ ਸਾਹਿਬ ਜੀ ਦੀ ਮਹਾਨ ਕਿਰਪਾ ਰਾਮ ਸਦਕੇ ਅਨਸਾਰ ਸਾਈਂ ਬਾਬਾ ਬੁੱਢਣ ਸਾਹੀ ਦੇ ਇਹ ਜੋਤੀ ਸਰੂਪ ਜੋੜ ਮੇਲੇ ਨੂੰ ਸਮਰਪਿਤ ਹੈ ਗੁਰਪ੍ਰੀਤ ਸ਼ਾਹ ਮੇਰਾ ਬੇਟਾ ਜੀ ਔਰ ਇਹ ਸਾਡਾ ਸਾਰਾ ਸਹੋਂਦਾ ਪਰਿਵਾਰ ਸਾਰਾ ਸਹੋਂਦਾ ਪਰਿਵਾਰ ਹੀ ਨਹੀਂ ਸਾਡਾ ਨਗਰ ਨਾਲ ਚਲ ਰਿਹਾ ਔਰ ਦੇਸਾਂ ਵਿਦੇਸਾਂ ਤੋਂ ਵੀਰ ਵੀ ਬਹੁਤ ਜੁੜੇ ਰਿਹਾ ਸੇਵਾ ਵਿੱਚ ਹਾਜ਼ਰ ਹੋ ਰਹੇ ਨੇ ਇਹ ਸਾਡਾ ਤੀਸਰਾ ਸਾਲਾਨਾ ਮੇਲਾ ਜੀ ਔਰ ਜਿਹਦੇ ਵਿੱਚ ਪਹਿਲਾਂ ਅਸੀਂ ਦੋ ਬੱਚਿਆਂ ਦੀ ਸਾਦੀ ਕੀਤੀ ਸੀ ਪਿਛਲੇ ਸਾਲ ਵੀ ਪੰਜ ਬੱਚਿਆਂ ਦੀਆਂ ਸਾਦੀਆਂ ਸੀ ਐਤਕੀ ਵੀ ਪੰਜ ਪੰਜ ਹੀ ਬੱਚਿਆਂ ਦੀਆਂ ਸਾਦੀਆਂ ਹੋ ਸਕੀਆਂ ਨੇ ਉਪਰਾਲਾ ਤੇ ਬਹੁਤ ਵੱਡਾ ਹੁੰਦਾ ਹੈ ਪਰ ਇਸ ਸੰਯੋਗ ਸੰਗਤਾਂ ਦਾ ਬਹੁਤ ਜ਼ਿਆਦਾ ਹੈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਸਭ ਤੋਂ ਜ਼ਿਆਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹਦੇ ਘਰ ਵਿੱਚ ਆਪਾਂ ਬੈਠ ਕੇ ਇਹ ਕੰਮ ਲੈ ਰਹੇ ਆ ਔਰ ਸਾਰਾ ਤੁਹਾਡੇ ਮੀਡੀਆ ਵੀਰਾਂ ਦਾ ਵੀ ਬਹੁਤ ਮੀਡੀਆ ਵਾਲਿਆਂ ਦਾ ਵੀ ਬਹੁਤ ਧੰਨਵਾਦ ਆ ਜੀ ਜਿਨ੍ਹਾਂ ਨੇ ਇਹਨਾਂ ਸੰਯੋਗ ਦਿੱਤਾ ਔਰ ਸਾਰਿਆਂ ਦੇ ਨਾਲ ਮਿਲ ਕੇ ਆਪਾਂ ਸਾਰਿਆਂ ਨੂੰ ਮਿਲਦੇ ਪਏ ਆ ਇਹ ਬਹੁਤ ਵੱਡਾ ਉਪਰਾਲਾ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ ਜਿਹੜੇ ਕਿ ਗਰੀਬ ਬੱਚਿਆਂ ਦੀਆਂ ਸ਼ਾਦੀਆਂ ਹੋ ਜਾਣ ਅੱਜ ਦੇ ਸਮੇਂ ਵਿੱਚ ਘਰ ਦੀ ਰੋਟੀ ਪੂਰੀ ਮੱਸਾ ਹੁੰਦੀ ਹੈ ਤੇ ਗਰੀਬ ਪਰਿਵਾਰ ਤੇ ਬਹੁਤ ਜ਼ਿਆਦਾ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਉਹ ਰੋਟੀ ਪਕਾਉਣੇ ਵੀ ਬੜੀ ਮੁਸ਼ਕਲ ਹੋ ਜਾਂਦੀ ਹੈ ਤੇ ਇਹ ਅੱਜ ਸਾਰਿਆਂ ਦੇ ਸੰਯੋਗ ਦੇ ਨਾਲ ਇਹਨਾਂ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ ਗਿਆ ਜੀ ਘਰੇਲੂ ਜੀ ਆ ਤੁਹਾਡੇ ਸਾਹਮਣੇ ਆ ਜੀ ਕੋਈ ਬੈੱਡ ਆ ਬੱਚਿਆਂ ਦੇ ਵਾਸਤੇ ਬਸਤਰ ਨੇ ਕੋਈ ਇੱਕ ਨਾਲ ਸੈੱਟ ਨੇ ਕੰਬਲ ਨੇ ਇਹੋ ਜਿਹੀਆਂ ਚੀਜ਼ਾਂ ਨੇ ਤੇ ਘਰੇਲੂ ਸਮਾਨ 베ਟੀ ਦਾ ਉਹ ਸਾਰਾ ਉਹਨੂੰ ਦਿੱਤਾ ਗਿਆ ਹੈ ਉਹ ਇਹ ਸਾਰੀਆਂ ਸੰਗਤਾਂ ਨੇ ਦਿੱਤਾ ਹੈ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਚਲੋ ਬੱਚਿਆਂ ਦਾ ਆਪਣਾ ਘਰ-ਕਾੜ ਵਧਾਣ ਕੋਈ ਹੋਰ ਸੋਹਰਾ ਪਰਿਵਾਰ ਹੀ ਨਾ ਕਹਿ ਸਕੇ ਕਿ ਤੂੰ ਪਿੱਛੋ ਲੈ ਕੇ ਕੁਛ ਨਹੀਂ ਆਈ ਇਹ ਧਾਨਪੁਰ ਜਿਹੜਾ ਹੈ ਇਹ ਤੁਹਾਡੇ ਵਰਗੇ ਵੀਰਾਂ ਨੇ ਸਾਰਿਆਂ ਨੇ ਕੀਤਾ ਹੈ ਅਸੀਂ ਤੁਹਾਡਾ ਵੀ ਸੰਜੋਗ ਕਰਦੇ ਆ ਧੰਨਵਾਦ ਕਰਦੇ ਆ ਔਰ ਸਾਰਿਆਂ ਵੀਰਾਂ ਦਾ ਸਭ ਤੋਂ ਜਿਆਦਾ ਕੇ ਜੋ ਬੱਚੀਆਂ ਆਈਆਂ ਨੇ ਇਹਨਾਂ ਦਾ ਵੀ ਬਹੁਤ ਧੰਨਵਾਦ ਆ ਅੱਜ ਆਪਣੇ ਸਾਰਿਆਂ ਦੇ ਵਿੱਚ ਦਰਸ਼ਨ ਕਰਨੇ ਨੇ ਤੇ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਧੀ ਜੈ ਸਾਈਆਂ ਦੀ ਸਾਰੇ ਵੀਰਾਂ ਨੂੰ ਤੇ ਦਾਸ ਸੇਵਾਦਾਰ ਬਾਬਾ ਬੰਦਨ ਸ਼ਾਹੀ ਦੇ ਦਰਬਾਰ ਤੋਂ ਗੁਰਪ੍ਰੀਤ ਸ਼ਾਹ ਜੀ ਤੇ ਅੱਜ 11 11ਵੇਂ ਮਹੀਨੇ ਦੀ 12 ਤਰੀਕ ਨੂੰ ਪਿੰਡ ਇਬਨਕਲਾ ਵਿਖੇ ਜਿਲ੍ਹਾ ਅੰਮ੍ਰਿਤਸਰ ਇਹ ਬਾਬਾ ਬੁੱਢਣਸ਼ਾਹੀ ਦਾ ਮੇਲਾ ਬੜੀ ਧੁੰਮਤਾਂ ਨਾਲ ਬਣਾਇਆ ਜਾਂਦਾ ਹੈ ਇਹਨਾਂ ਦੇ ਸਬੰਧ ਵਿੱਚ ਲੋੜਵੰਦ ਪਰਿਵਾਰਾਂ ਦੇ ਵਿਆਹ ਕੀਤੇ ਜਾਂਦੇ ਨੇ ਤੇ ਬਾਬਾ ਬੁੱਢਣਸ਼ਾਹੀ ਜੋ ਕੁਝ ਕਰਾ ਰਹੇ ਨੇ ਕਰੇ ਕਰਾਵੇ ਆਪੇ ਆਪ ਮਨਸ ਕੇ ਕਿਛ ਨਹੀਂ ਹਾਤਰ ਸਭ ਕੁਝ ਸਾਈਂ ਦੀ ਆਪ ਕਰਾ ਰਹੇ ਨੇ ਬਾਬਾ ਬੁੱਢਣਸ਼ਾਹੀ ਤੇ ਮੈਂ ਸਾਰੇ ਸਿੱਖ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਮੀਡੀਆ ਦਾ ਵੀ ਧੰਨਵਾਦ ਕਰਦਾ ਹਾਂ ਔਰ ਜਿੰਨੇ ਮੇਰੇ ਵੀਰ ਭਰਾਵਾਂ ਨੇ ਮੇਰਾ ਸਹਿਯੋਗ ਦਿੱਤਾ ਨਾਲ ਇਸ ਆਪਣਾ ਸਹਿਯੋਗ ਦਿੱਤਾ ਕਾਰਜ ਵਾਸਤੇ ਵਾਹਿਗੁਰੂ ਬਾਬਾ ਬਟਲ ਸ਼ਾਹੀ ਉਹਨਾਂ ਦੀ ਚੜ੍ਹਦੀ ਕਲਾ ਕਰੇ ਬਾਬਾ ਗੁਰਦਤਾ ਜੀ ਰਹਿਮਤਾਂ ਰੱਖੇ ਦਾਤਾ ਤੇ ਮੈਂ ਸਾਰਿਆਂ ਨੂੰ ਇਹੀ ਗੱਲ ਕਵਾਂਗਾ ਵੀ ਪਿਛਲੇ ਅਗਲੇ ਸਾਲ ਵੀ ਆਪਾਂ ਵੱਧ ਤੋਂ ਵੱਧ 11 12 ਜਿੰਨੇ ਵੀ ਹੋ ਸਕਣ ਤੇ ਆਪਾਂ ਬੜੀ ਧੂਮ ਧਾਮ ਦੇ ਨਾਲ ਬੱਚਿਆਂ ਦੇ ਵਿਆਹ ਕਰਾਂਗੇ ਸਮਾਨ ਵੀ ਚਲੋ ਜਿੰਨੀ ਲੋੜ ਬੰਦ ਆਪਾਂ ਜਿੰਨੀ ਹੱਸੀਅਤ ਦੇ ਹਿਸਾਬ ਨਾਲ ਦਿੱਤਾ ਜਾਂਦਾ ਤੇ ਵਾਹਿਗੁਰੂ ਦੀ ਕਿਰਪਾ ਨਾਲ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਗੇ ਵੀ ਅਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹਿਾਂਗੇ